ਬਈਆ ਨੀਟੇ ਐਮਸੀ ਨੇ ਤਾਂ ਕਮਾਲ ਹੀ ਕਰਤੀ, ਇੰਨਾ ਇਕੱਠ। ਲੱਗਦਾ ਕਿ ਪਹਿਲਾਂ ਅੱਜ ਤੱਕ ਇੰਨਾ ਇਕੱਠ ਲਾਈਨੋਂ ਪਾਰ ਚੋਣ ਮੀਟਿੰਗ 'ਚ ਕਦੀ ਹੋਇਆ ਹੀ ਨਹੀਂ ਹੋਣਾ। ਲੋਕਾਂ 'ਚ ਚਰਚਾ। ਭਾਰੀ ਇਕੱਠ ਨੂੰ ਦੇਖ ਕੇ ਲਾਈਨੋਂ ਪਾਰ ਦੇ ਦੁਕਾਨ
ਮੇਰੇ ਨਾਲ ਖੜੇ ਸਾਡੇ ਆਮ ਆਦਮੀ ਪਾਰਟੀ ਦੇ ਮਿਊਨਿਸਪਲ ਕਾਉਂਸਲਰ ਤੇ ਪਾਰਟੀ ਦੇ ਬੜੇ ਕਦਾਵਰ ਨੇਤਾ ਸ਼੍ਰੀ ਸੁਨੀਲ ਕੁਮਾਰ ਜੀ ਨੀਟਾ ਜੀ। ਮੈਨੂੰ ਅੱਜ ਵੀ ਯਾਦ ਹੈ ਜਦੋਂ ਅਕਾਲੀਆਂ ਕਾਂਗਰਸੀਆਂ ਦਾ ਰਾਜ ਹੁੰਦਾ ਸੀ। ਇਸ ਸਾਲ ਨੌ ਹਜ਼ਾਰ ਬੱਚੇ ਨੇ ਨੌ ਹਜ਼ਾਰ ਬੱਚੇ ਨੇ ਪ੍ਰਾਈਵੇਟ ਸਕੂਲ ਚੋਂ ਨਾਮ ਕਟਵਾ ਕੇ ਸਰਕਾਰੀ ਸਕੂਲ 'ਚ ਐਡਮਿਸ਼ਨ ਲਿੱਤੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਆ ਮੈਨੂੰ ਹੈਰਾਨੀ ਹੁੰਦੀ ਹੈ, ਉਰੇ ਦਾ ਸਾਬਕਾ ਐਮਐਲਏ ਗੁਰਕੀਰਤ ਸਿੰਘ ਕੋਟਲੀ ਜੀ ਕਹਿੰਦੇ ਮੇਰਾ ਐਫੀਡੈਵਿਟ ਚੱਕੀ ਫਿਰਦੇ ਨੇ, ਜਿਹੜਾ ਮੈਂ ਐਫੀਡੈਵਿਟ ਦਿੱਤਾ ਸੀ, ਮੇਰਾ ਦਿੱਤਾ ਐਫੀਡੈਵਿਟ ਸਰਦਾਰ
ਲਾਈਨੋਂ ਪਾਰ ਲੋਕ ਨੇ ਹਮੇਸ਼ਾ ਇਲੈ- ਇਲੈਕਸ਼ਨ ਦਾ ਫੈਸਲਾ ਕਰਦੇ ਨੇ। ਅੱਜ ਲਗਭਗ ਉਹਨਾਂ ਨੇ ਫੈਸਲਾ ਕਰਤਾ, ਜੀਪੀ ਜੀ ਨੂੰ ਐਮਪੀ ਲਗਭਗ ਇੱਕ ਤਰ੍ਹਾਂ ਦਾ ਬਣਾ ਹੀ ਦਿੱਤਾ।
ਐਮਸੀ ਸਾਹਿਬ ਇੰਨਾ ਮਿਹਨਤ ਕਰਦੇ ਨੇ ਕਿ ਸਾਡੇ ਇਲਾਕੇ ਦੇ ਵਿੱਚ ਡਿਵੈਲਪਮੈਂਟ ਹੋਵੇ। ਅੱਜ ਸੁਨੀਲ ਕੁਮਾਰ ਨੀਟਾ ਜੀ ਐਮਸੀ ਸਾਹਿਬ ਦੇ ਘਰ ਬਹੁ- ਇੱਥੇ ਬਹੁਤ ਵੱਡਾ ਜਨਸਭਾ ਇਕੱਠੀ ਹੋਈ ਹੈ ਤੇ ਅਸੀਂ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਬਈਆ ਨੀਟੇ ਐਮਸੀ ਨੇ ਤਾਂ ਕਮਾਲ ਹੀ ਕਰਤੀ, ਇੰਨਾ ਇਕੱਠ। ਲੱਗਦਾ ਕਿ ਪਹਿਲਾਂ ਅੱਜ ਤੱਕ ਇੰਨਾ ਇਕੱਠ ਲਾਈਨੋਂ ਪਾਰ ਚੋਣ ਮੀਟਿੰਗ 'ਚ ਕਦੀ ਹੋਇਆ ਹੀ ਨਹੀਂ ਹੋਣਾ। ਲੋਕਾਂ 'ਚ ਚਰਚਾ। ਭਾਰੀ ਇਕੱਠ ਨੂੰ ਦੇਖ ਕੇ ਲਾਈਨੋਂ ਪਾਰ ਦੇ ਦੁਕਾਨਦਾਰ ਤੇ ਆਪ ਦੀ ਰੈਲੀ 'ਚ ਭਾਰੀ ਗਿਣਤੀ 'ਚ ਪਹੁੰਚੀਆਂ ਮਹਿਲਾਵਾਂ ਅਤੇ ਮਰਦਾਂ ਦਾ ਇਕੱਠ ਦੇਖ ਕੇ ਉੱਥੋਂ ਗੁਜ਼ਰਨ ਚ ਵਾ- ਵਾਲੇ ਲੋਕਾਂ 'ਚ ਚਰਚਾ ਹੋ ਰਹੀ ਸੀ।
ਸੰਗਤ ਤੇ ਨਵੀਂ ਦੀ ਸੌਂਦ, ਐਮਐਲਏ ਤਰਨਪ੍ਰੀਤ ਸਿੰਘ ਦੀ ਸੌਂਦ, ਐਮਐਲਏ ਤਰਨਪ੍ਰੀਤ ਸਿੰਘ ਦੀ ਸੌਂਦ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਹੱਥ ਆ ਬੰਦ ਕਰੋ ਯਾਰ। ਇਨਕਲਾਬ, ਇਨਕਲਾਬ। ਸਾਡਾ ਰੇਤਾ ਸਾਡੇ ਵਿਚਕਾਰ, ਸਾਰਿਆਂ ਨੂੰ ਤਾਂ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ ਆ? ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ
ਮੇਰੇ ਨਾਲ ਖੜੇ ਸਾਡੇ ਆਮ ਆਦਮੀ ਪਾਰਟੀ ਦੇ ਮਿਊਨਿਸਪਲ ਕਾਉਂਸਲਰ ਤੇ ਪਾਰਟੀ ਦੇ ਬੜੇ ਕਦਾਵਰ ਨੇਤਾ ਸ਼੍ਰੀ ਸੁਨੀਲ ਕੁਮਾਰ ਜੀ ਨੀਟਾ ਜੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਅਸੀਂ ਚਾਰ ਗਰੰਟੀਆਂ ਦਿੱਤੀਆਂ ਸੀ। ਚਾਰ ਚੋਂ ਅਸੀਂ ਤਿੰਨ ਗਰੰਟੀਆਂ ਪਹਿਲੀ ਤਿੰਨ ਮਹੀਨੇ ਚ ਪੂਰੀਆਂ ਕੀਤੀਆਂ ਸੀ, ਜਿਹਦੇ ਚੋਂ ਪਹਿਲੀ ਗਰੰਟੀ ਸੀ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾ ਦਿਓ, ਝਾੜੂ ਨੂੰ ਵੋਟ ਪਾ ਦਿਓ, ਬਿਜਲੀ ਦਾ ਬਿੱਲ ਆਉਣਾ ਬੰਦ ਕਰ ਦਾਂਗੇ, ਜ਼ੀਰੋ ਬਿੱਲ ਆਇਆ ਕਰੂਗਾ ਜੀ, ਜ਼ੀਰੋ ਬਿੱਲ। ਅੱਜ ਮਾਣ ਨਾਲ ਕਹਿ ਰਿਹਾ ਮੈਂ, ਮਾਣ ਨਾਲ, ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਚੱਲਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਸੌ ਚੋਂ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਅੱਜ ਜ਼ੀਰੋ ਆਉਂਦਾ ਜੀ, ਜ਼ੀਰੋ ਬਿੱਲ ਆਉਂਦਾ।
ਆਮ ਆਦਮੀ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿਹੜੇ ਜਿਹੜੇ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਹੱਥ ਖੜਾ ਕਰੋ। ਆ ਬਾਤ ਹੈ ਜੀ, ਦੇਖੋ ਕਿਉਂ ਨਹੀਂ ਵੋਟ ਪਊ ਫਿਰ ਆਮ ਆਦਮੀ ਪਾਰਟੀ ਨੂੰ? ਚੌਵੀ ਘੰਟੇ ਦਿੱਤੀ ਹੈ ਜੀ, ਚੌਵੀ ਘੰਟੇ, ਚੌਵੀ ਆਵਰਸ, ਮੈਨੂੰ ਅੱਜ ਵੀ ਯਾਦ ਹੈ। ਔਰ ਅਸੀਂ ਦੂਜੀ ਗਰੰਟੀ ਦਿੱਤੀ ਸੀ, ਦੂਜੀ ਗਰੰਟੀ ਉਹ ਇਲਾਜ, ਜਿੰਨਾ ਇਲਾਜ ਹੋਊਗਾ, ਡਾਕਟਰੀ ਇਲਾਜ, ਦਵਾਈਆਂ ਅਸੀਂ ਸਾਰੀਆਂ ਫ੍ਰੀ ਕਰ ਦਾਂਗੇ, ਕਿਸੇ ਨੂੰ ਇਲਾਜ ਕੰਨੀਓਂ ਆਪਣੀ ਜਾਨ ਨਹੀਂ ਗਵਾਣੀ ਪਊਗੀ। ਮੈਨੂੰ ਇਹ ਵੀ ਪਤਾ ਹੈ ਕਿ ਉਰੇ ਗਲੀਆਂ ਬਣਨ ਵਾਲੀਆਂ, ਸੀਵਰੇਜ ਪੈਣ ਵਾਲਾ ਕਈ ਜਗ੍ਹਾ ਤੇ, ਨਾਲੀਆਂ ਰੋਡ ਨਾਲੀਆਂ ਬਣਨ ਵਾਲੀਆਂ, ਪਾਣੀ ਦੀ ਪਾਈਪ ਪੈਣ ਵਾਲੀ ਹੈ। ਪਰ ਮੈਂ ਤੁਹਾਨੂੰ ਅੱਜ ਇੱਕ ਗੱਲ ਹੋਰ ਦੱਸਦਾ, ਇਤਿਹਾਸ 'ਚ ਪਹਿਲੀ ਵਾਰ ਹੋਇਆ ਉਹ ਐਮਸੀ ਸਾਹਿਬ ਖੜੇ ਨੇ, ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਊ ਕਿ ਖੰਨੇ ਦੇ ਰਿਕਾਰਡ ਦੇ ਅੰਦਰ ਅਸੀਂ ਇਸ ਸਾਲ ਦੇ ਅੰਦਰ ਪੰਦਰਾਂ ਕਰੋੜ ਤੋਂ ਵੱਧ ਦੇ ਟੈਂਡਰ ਲਾਏ ਨੇ ਜੀ। ਅੱਜ ਤੱਕ ਕਦੇ ਪੰਜ ਕਰੋੜ ਤੋਂ ਵੱਧ, ਪੰਦਰਾਂ ਕਰੋੜ ਰੁਪਏ ਦੇ ਟੈਂਡਰ ਲਾਏ। ਔਰ ਜਿਹਦੇ 'ਚ ਮੈਨੂੰ ਸਭ ਤੋਂ ਵੱਧ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਹੈ ਕਿ ਲਾਈਨੋਂ ਪਾਰ ਇਲਾਕੇ ਦੇ ਅੱਠ ਕਰੋੜ ਰੁਪਏ ਦੇ ਟੈਂਡਰ ਲਾਈਨੋਂ ਪਾਰ ਇਲਾਕੇ ਦੇ ਲੱਗੇ ਨੇ, ਅੱਠ ਕਰੋੜ। ਉਹ ਪਤਾ ਤੁਹਾਨੂੰ ਕਿਉਂ ਨਹੀਂ ਦਿਖਦੇ ਅਜੇ? ਕਿਉਂਕਿ ਵਿੱਚ ਚੋਣ ਜਾਬਤਾ ਲੱਗ ਗਿਆ ਸੀ। ਨੂੰ ਰਿਜ਼ਲਟ ਆਉਣਾ ਹੈ, ਜਿੱਦਣ ਚਾਰ ਜੂਨ ਨੂੰ ਰਿਜ਼ਲਟ ਆਣਾ, ਉਦਣ ਸ਼ਾਮ ਨੂੰ ਚੋਣ ਜਾਬਤਾ ਖਤਮ ਹੋ ਜਾਊਗਾ। ਪੰਜ ਤਰੀਕ ਤੋਂ ਤੁਹਾਡੇ ਇਸ ਇਲਾਕੇ 'ਚ ਦਿਨ ਪ੍ਰਤੀ ਰਾਤ ਕੰਮ ਸ਼ੁਰੂ ਹੋ ਜਾਊਗਾ। ਇਹ ਮੇਰੀ ਤੁਹਾਡੇ ਨਾਲ ਜ਼ਬਾਨ ਹੈਗੀ। ਇਹ ਇਸ ਸਾਲ ਇਸ ਸਾਲ ਨੌ ਹਜ਼ਾਰ ਬੱਚੇ ਨੇ, ਨੌ ਹਜ਼ਾਰ ਬੱਚੇ ਨੇ ਪ੍ਰਾਈਵੇਟ ਸਕੂਲ ਚੋਂ ਨਾਮ ਕਟਵਾ ਕੇ ਸਰਕਾਰੀ ਸਕੂਲ 'ਚ ਐਡਮਿਸ਼ਨ ਲਿੱਤੀ ਹੈ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਆ ਮੈਨੂੰ ਹੈਰਾਨੀ ਹੁੰਦੀ ਹੈ, ਉਰੇ ਦਾ ਸਾਬਕਾ ਐਮਐਲਏ ਗੁਰਕੀਰਤ ਸਿੰਘ ਕੋਟਲੀ ਜੀ ਕਹਿੰਦੇ ਮੇਰਾ ਐਫੀਡੈਵਿਟ ਚੱਕੀ ਫਿਰਦੇ ਨੇ, ਜਿਹੜਾ ਮੈਂ ਐਫੀਡੈਵਿਟ ਦਿੱਤਾ ਸੀ। ਮੇਰਾ ਦਿੱਤਾ ਐਫੀਡੈਵਿਟ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੂੰ ਇੰਨਾ ਡਰਾਂਦਾ, ਇੰਨਾ ਡਰਾਂਦਾ ਔਰ ਇੰਨਾ ਖੌਫ ਖਾਂਦੇ ਨੇ ਮੇਰੇ ਐਫੀਡੈਵਿਟ ਨੂੰ, ਪਤਾ ਨਹੀਂ ਪਿਆਰ ਕਰਦੇ ਨੇ, ਇਹ ਵੀ ਨਹੀਂ ਪਤਾ। ਕਹਿੰਦੇ ਰਾਤ ਨੂੰ ਸੌਣ ਲੱਗੇ ਵੀ ਮੇਰਾ ਐਫੀਡੈਵਿਟ ਛਾਤੀ ਤੇ ਧਰ ਕੇ ਸੌਂਦੇ ਨੇ। ਕਹਿੰਦੇ ਕੁਛ ਨਹੀਂ, ਐਫੀਡੈਵਿਟ ਮੇਰਾ, ਲੈਮੀਨੇਸ਼ਨ ਕਹਿੰਦੇ ਉਹ ਕਰਾਈ ਫਿਰਦੇ ਨੇ। ਉਹ ਮੈਂ ਪੁੱਛਣਾ ਚਾਹੁੰਦਾ ਸਰਦਾਰ ਗੁਰਕੀਰਤ ਸਿੰਘ ਕੋਟਲੀ ਜੀ ਨੂੰ, ਗੁਰਕੀਰਤ ਸਿੰਘ ਕੋਟਲੀ ਜੀ, ਮੈਨੂੰ ਜਿੱਤਿਆਂ ਨੂੰ ਹੋਏ ਨੇ ਦੋ ਸਾਲ, ਤੁਸੀਂ ਖੰਨੇ 'ਚ ਰਾਜ ਕਰਕੇ ਗਏ ਹੋ ਦਸ ਸਾਲ। ਮੈਂ ਦੋ ਸਾਲ ਪਹਿਲਾਂ ਇਲੈਕਸ਼ਨ ਲੜਨ ਸਮੇਂ ਐਫੀਡੈਵਿਟ ਦਿੱਤਾ ਸੀ ਔਰ ਜੋ ਜੋ ਗੱਲਾਂ ਮੈਂ ਐਫੀਡੈਵਿਟ ਤੇ ਲਿਖੀਆਂ ਸੀ, ਮੈਂ ਇੱਕ ਇੱਕ ਕਰਕੇ ਆਪਣੇ ਸਾਰੇ ਵਾਅਦੇ ਪੂਰੇ ਕਰਨ ਲੱਗਿਆ ਹੋਇਆ। ਮੇਰਾ ਐਫੀਡੈਵਿਟ ਛੱਡੋ, ਦਸ ਸਾਲ ਜਿਹੜਾ ਖੰਨੇ 'ਚ ਤੁਸੀਂ ਉਰੇ ਗੰਦ ਪਾ ਕੇ ਗਏ ਹੋ, ਉਰੇ ਨਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚਲਾ ਕੇ ਗਏ ਹੋ, ਉਰੇ ਟੈਂਡਰਾਂ 'ਚ ਘਪਲੇ ਕਰਕੇ ਗਏ ਹੋ, ਉਰੇ ਮਾਰਕੀਟ ਕਮੇਟੀ 'ਚ ਤੁਸੀਂ ਜੋ ਲੋਡਿੰਗ ਦੇ ਠੇਕਿਆਂ 'ਚ ਅੱਠ ਅੱਠ ਰੁਪਏ ਬੋਰੀਆਂ ਦੇ ਘਪਲੇ ਕਰਕੇ ਗਏ ਹੋ, ਜਿਹੜਾ ਐਫੀਡੈਵਿਟ ਤੁਸੀਂ ਉਹਦਾ ਦੋ, ਉਹਦਾ ਕੀ ਕੀਤਾ ਤੁਸੀਂ? ਮੇਰਾ ਐਫੀਡੈਵਿਟ ਚੱਕੀ ਫਿਰਦੇ ਹੋ ਤੁਸੀਂ। ਕਮਾਲ ਦੀ ਗੱਲ ਹੈ। ਮੈਨੂੰ ਅੱਜ ਵੀ ਯਾਦ ਹੈ, ਤੁਸੀਂ ਭੁੱਲਿਓ ਨਾ, ਜਦੋਂ ਕਾਂਗਰਸ ਦੀ ਸਰਕਾਰ ਸੀ, ਧਿਆਨ ਨਾਲ ਨੋਟ ਕਰ ਲਿਓ, ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਸਮੇਂ ਗੌਰ ਨਾਲ ਸੁਣਿਓ, ਜੀਪੀ ਸਾਹਿਬ ਪਹੁੰਚ ਚੁੱਕੇ ਨੇ ਸਾਡੇ ਵਿੱਚ, ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਗੁਰਪ੍ਰੀਤ ਸਿੰਘ ਜੀਪੀ ਜੀ ਦਾ ਇਲਾਕੇ ਚੋਂ ਵਿਰੋਧੀਆਂ ਦੀਆਂ ਜ਼ਮਾਨਤਾਂ ਜ਼ਬਤ ਕਰਾਤੀਆਂ ਸੀ। ਇਸ ਵਾਰ ਵੀ ਇਹ ਸਾਰਾ ਇਲਾਕਾ ਤੁਹਾਨੂੰ ਭੁਗਤਣ ਜਾ ਰਿਹਾ, ਆਮ ਆਦਮੀ ਪਾਰਟੀ ਨੂੰ ਭੁਗਤਣ ਜਾ ਰਿਹਾ ਜੀ। ਜਿੰਦਾਬਾਦ, ਜਿੰਦਾਬਾਦ। ਬਹੁਤ ਜਲਦੀ ਤੁਹਾਨੂੰ ਇਸ ਏਰੀਆ ਦੇ ਵਿੱਚ ਅਸੀਂ ਟੌਪ ਕੁਆਲਿਟੀ ਦਾ ਇੱਕ ਜਿੰਮ ਬਣਾ ਕੇ ਦੇ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ, ਤੁਸੀਂ ਲੰਬੇ ਸਮੇਂ ਤੋਂ ਬੈਠੇ ਹੋ ਔਰ ਉਹ ਆਪਣੇ ਵਿਚਾਰ ਸਾਂਝੇ ਕਰਨਗੇ, ਦੋ ਨਾਰੇ ਬੁਲੰਦ ਕਰਨੇ ਨੇ, ਫਿਰ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਤੁਹਾਡੇ ਸਨਮੁਖ ਹੋਣਗੇ। ਆਮ ਆਦਮੀ ਪਾਰਟੀ ਇਨਕਲਾਬ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਤਸੱਲੀ ਹੋਈ ਹੈ, ਕਿਉਂਕਿ ਸਾਡੇ ਭਰਾ ਨੇ, ਸੋਹਣ ਸਾਹਿਬ ਨੇ ਤੇ ਸਾਡੇ ਜਿੰਨੇ ਕੌਂਸਲਰ ਨੇ, ਇਹਨਾਂ ਦੀ ਟੀਮ ਨੇ ਜਿਹੜੇ ਕੰਮ ਕੀਤੇ ਹੈ, ਜਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਦੋ ਸਾਲ ਦੇ ਵਿੱਚ ਕੰਮ ਕੀਤੇ ਹੈ, ਤੁਸੀਂ ਉਹਨਾਂ ਦਾ ਜਿਹੜਾ ਚਾਅ ਕੀਤਾ, welcome ਕੀਤਾ, ਮੈਂ ਹਮੇਸ਼ਾ ਹੀ ਸਾਡੀ ਪਾਰਟੀ, ਸਾਡੇ ਮੁੱਖ ਮੰਤਰੀ ਸਾਹਿਬ ਤੇ ਐਮਐਲਏ ਸਾਹਿਬ ਤੇ ਮੈਂ, ਸਾਡੀ ਸਮੁੱਚੀ ਟੀਮ ਅਸੀਂ ਰਿਣੀ ਰਵਾਂਗੇ। ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਵੇ ਤਾਂ Khanna ਸ਼ਹਿਰ ਦਾ ਤੇ ਖੰਨੇ ਹਲਕੇ ਦਾ ਸਭ ਤੋਂ ਵਧੀਆ, ਅੱਜ ਮੈਨੂੰ ਲੱਗ ਰਿਹਾ ਜਿਵੇਂ ਤੁਸੀਂ ਹੱਥ ਖੜਾ ਕਰਕੇ ਸਾਨੂੰ ਵਿਸ਼ਵਾਸ ਦਿਵਾਇਆ, ਸ਼ਹਿਰ ਹੈ ਪੂਰਾ ਮੇਰੇ ਸੋਹਣ ਸਾਹਿਬ ਦੇ ਨਾਲ ਹੈ, ਸਾਡੇ ਕੌਂਸਲ ਸਾਹਿਬ ਦੇ ਨਾਲ ਹੈ, ਇਹ ਤੁਹਾਡੇ ਨਾਲ ਹੈ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਇਹ ਜਿਹੜੀ ਸੀਟ ਹੈ ਉਹ ਜਿੱਤੀ ਜਾਣੀ ਹੈ। ਸਾਹਿਬ ਜਿੰਦਾਬਾਦ, ਐਮਐਲਏ ਸਾਹਿਬ ਜਿੰਦਾਬਾਦ, ਸਾਡਾ Khanna ਸ਼ਹਿਰ, ਤੁਸੀਂ ਸਾਰੇ, ਤੁਸੀਂ ਸਾਰੇ ਜਿੰਨੀ ਸਟੇਜ ਤੇ ਬੈਠੀ ਹੈ ਲੀਡਰਸ਼ਿਪ, ਉਹ ਵੀ ਜਿੰਦਾਬਾਦ। ਆਮ ਆਦਮੀ ਪਾਰਟੀ ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਤਰਬੀਨ ਸਿੰਘ ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਦਾ ਤੁਸੀਂ ਐਡਾ ਇਕੱਠ ਵਿਖਾਇਆ, ਜਿਹੜਾ ਜਿਹੜਾ ਅੱਜ ਰ- ਰ- ਸਮਰਥਨ ਦਿੱਤਾ ਜਿਹੜਾ ਪਬਲਿਕ ਨੇ, ਕੀ ਕਹਿੰਦੇ ਹੋ ਲਾਈਨੋਂ ਪਾਰ ਵਾਲੇ?
ਦੇਖੋ, ਧੰਨਵਾਦੀ ਹਾਂ ਅਸੀਂ ਪਹਿਲਾਂ ਸਾਰੇ ਲਾਈਨੋਂ ਪਾਰ ਇਲਾਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਡਾ ਇੰਨਾ ਹੌਸਲਾ ਤੇ ਮਾਣ ਵਧਾਇਆ। ਤੇ ਜੋ ਵੀ ਜਿਹੜੀ ਸਾਡੇ ਇਲਾਕੇ ਦੇ ਲਾਈਨੋਂ ਪਾਰ ਲੋਕ ਨੇ, ਹਮੇਸ਼ਾ ਇਲੈਕਸ਼ਨਾਂ ਦਾ ਫੈਸਲਾ ਕਰਦੇ ਨੇ। ਅੱਜ ਲਗਭਗ ਉਹਨਾਂ ਨੇ ਫੈਸਲਾ ਕਰਤਾ, ਜੀਪੀ ਜੀ ਨੂੰ ਐਮਪੀ ਲਗਭਗ ਇੱਕ ਤਰ੍ਹਾਂ ਦਾ ਬਣਾ ਹੀ ਦਿੱਤਾ। ਤੇ ਮੈਂ ਲਾਈਨੋਂ ਪਾਰ ਦੇ ਇਲਾਕੇ ਵੱਲੋਂ, ਪੂਰੇ ਇਲਾਕੇ ਵੱਲੋਂ ਆਸ਼ਵਾਸਨ ਦਿਵਾਉਣਾ ਕਿ ਸਾਡੇ ਆਉਣ ਵਾਲੇ ਐਮਪੀ ਜੀਪੀ ਜੀ ਹੋਣਗੇ। ਧੰਨਵਾਦ ਜੀ।
ਆਮ ਆਦਮੀ ਪਾਰਟੀ ਨੂੰ ਇਹ ਫਤਵਾ ਜਾਊਗਾ ਇੱਧਰਲੇ ਇਲਾਕੇ 'ਚੋਂ, ਕਿਉਂਕਿ ਸਾਡਾ ਜਿਹੜਾ ਇਲਾਕਾ ਬਹੁਤ ਪਛੜਿਆ ਇਲਾਕਾ, ਅਸੀਂ ਪਿੰਡਾਂ ਨਾਲੋਂ ਵੀ ਗਏ ਗੁਜ਼ਰੇ ਬੈਠੇ ਆ, ਜਦ ਕਿ ਸਾਡੇ ਐਮਸੀ ਸਾਹਿਬ ਇੰਨਾ ਮਿਹਨਤ ਕਰਦੇ ਨੇ ਕਿ ਸਾਡੇ ਇਲਾਕੇ ਦੇ ਵਿੱਚ ਡਿਵੈਲਪਮੈਂਟ ਹੋਵੇ। ਅੱਜ ਸੁਨੀਲ ਕੁਮਾਰ ਨੀਟਾ ਜੀ ਐਮਸੀ ਸਾਹਿਬ ਦੇ ਘਰ ਇੱਥੇ ਬਹੁਤ ਵੱਡਾ ਜਨਸਭਾ ਇਕੱਠੀ ਹੋਈ ਹੈ ਤੇ ਅਸੀਂ ਸਾਰਿਆਂ ਨੇ ਇਹੀ ਫਤਵਾ ਦੇਣਾ ਹੈ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ, ਤਿੰਨ ਨੰਬਰ ਦਾ ਬਟਨ ਦੱਬਾਂਗੇ ਤੇ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਵੱਧ ਤੋਂ ਵੱਧ ਫਤਿਹਗੜ੍ਹ ਕੰਸਟੀਚੁਐਂਸੀ 'ਚੋਂ ਉਹਨਾਂ ਦੀ ਲੀਡ ਕਰਵਾਵਾਂਗੇ, ਤਾਂ ਕਿ ਅਸੀਂ ਲਾਈਨੋਂ ਪਾਰ ਇਲਾਕੇ ਦੇ ਕੰਮ ਕਰਵਾ ਸਕੀਏ। ਕਿਉਂਕਿ ਲਾਈਨੋਂ ਪਾਰ ਨਾ ਤਾਂ ਕੋਈ ਸਾਡੇ ਇੱਥੇ ਪਲੱਸ ਟੂ ਦਾ ਸਕੂਲ ਹੈ ਕੁੜੀਆਂ ਦਾ, ਨਾ ਹੀ ਕਿਸੇ ਕਿਸਮ ਦਾ ਹਸਪੀਟਲ ਹੈ ਇੱਧਰਲੇ ਇਲਾਕੇ ਦੇ ਵਿੱਚ, ਨਾ ਹੀ ਕਿਸੇ ਕਿਸਮ ਦਾ ਕੋਈ ਪਾਰਕ ਬਣਿਆ ਹੋਇਆ ਹੈ। ਸਾਡੇ ਇੱਧਰਲੇ ਲਾਈਨੋਂ ਪਾਰ ਕੋਈ ਵੀ ਸਹੂਲਤ ਨਹੀਂ। ਅਜੇ ਅਸੀਂ ਪਿੰਡਾਂ 'ਚ ਅਸੀਂ ਘੱਟੋ ਘੱਟ ਸੌਣ ਜੀ ਦੇ ਨਾਲ ਅਸੀਂ ਅੱਜ ਚਾਲੀ ਪਿੰਡਾਂ ਦੇ ਵਿੱਚ ਕੱਲ੍ਹ ਦੌਰਾ ਕੱਢਿਆ, ਚਾਲੀ ਪਿੰਡਾਂ ਵਿੱਚ ਦੇਖਿਆ ਤਕਰੀਬਨ ਤਕਰੀਬਨ ਗੈਸ ਪਾਈਪਾਂ ਤੱਕ ਲੱਗ ਚੁੱਕੀਆਂ ਨੇ, ਸਾਰੀਆਂ ਸੜਕਾਂ ਪੱਕੀਆਂ ਨੇ, ਜਦ ਕਿ ਲਾਈਨਾਂ ਪਾਰ ਸਾਡੇ ਸਾਰੇ ਕੰਮ ਕਰਵਾਉਣ ਵਾਲੇ ਨੇ। ਫੇਰ ਵੀ ਦੋ ਸਾਲਾਂ ਤੋਂ ਸੋਹਣ ਸਾਹਿਬ ਜੀ ਨੇ ਸਾਡੇ ਇਲਾਕੇ ਦੀ ਬਹੁਤ ਵਧੀਆ ਕੰਮ ਕਰਵਾ ਰਹੇ ਨੇ, ਤਕਰੀਬਨ ਤਕਰੀਬਨ ਅੱਧੀਆਂ ਸੜਕਾਂ ਤਾਂ ਬਣਾਤੀਆਂ ਤੇ ਫਿਰ ਉਸ ਤੋਂ ਬਾਅਦ ਬਾਕੀ ਦਾ ਕੰਮ ਫੇਰ ਕਰਵਾਉਣਗੇ।